ਸਤਿ ਸ਼੍ਰੀ ਅਕਾਲ ਜੀ, ਮੈਂ ਨਿਰੰਜਨ ਸਿੰਘ ਲਹਿਲ ਤੇ ਤੁਸੀਂ ਦੇਖ ਰਹੇ ਹੋ ਲਿਸ਼ਕਾਰ ਟੀਵੀ। ਤੇ ਅੱਜ ਮੇਰੇ ਨਾਲ ਚਰਨਜੀਤ ਸਿੰਘ ਜੀ ਅਟਵਾਲ, ਜਿਹੜੇ ਕਿ ਪੰਜਾਬ ਦੀ ਵਿਧਾਨ ਸਭਾ ਦੇ ਸਪੀਕਰ ਵੀ ਰਹੇ ਨੇ ਔਰ ਭਾਰਤ ਦੀ ਲੋਕ ਸਭਾ ਦੇ ਵਿੱਚ ਉਹ ਡਿਪਟੀ ਜਿਹੜੇ ਸਪੀਕਰ ਸੀ। ਸੋ ਕਈ ਵਾਰ ਉਹਨਾਂ ਨੇ ਜਿਹੜੀ ਸਾਡੀ ਐਮਐਲਏ ਦੀ ਇਲੈਕਸ਼ਨ ਲੜੀ। ਸੋ ਅੱਜ ਉਹਨਾਂ ਦੀ ਬੇਟੀ ਤ੍ਰਿਪਤ ਅਟਵਾਲ ਜੀ ਸਾਡੇ ਨਾਲ ਨੇ ਤੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਆਪਾਂ ਅੱਗੇ ਗੱਲ ਨੂੰ ਤੋਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸਾਡੇ ਚੈਨਲ ਨਾਲ ਜੁੜਨ ਦਾ ਬਹੁਤ ਬਹੁਤ ਤੁਹਾਨੂੰ ਤੁਹਾਡਾ ਸਵਾਗਤ ਹੈ।
Thank you.
ਸੋ ਅਸੀਂ ਅੱਜ ਤੁਹਾਡੇ ਨਾਲ ਗੱਲ ਕਰਨ ਤੁਹਾਡੇ ਵਿਹੜੇ 'ਚ ਆਏ ਹਾਂ।
Thank
ਸੋ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਜਿਵੇਂ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਜੰਗ ਜਿਹੜੀ ਹੋਈ, ਚਲੋ ਤੀਸਰੀ ਧਿਰ ਵੱਲੋਂ ਵਿੱਚ ਪੈ ਕੇ ਉਹਨੂੰ ਆਪਾਂ ਜਿਹੜੀ ਸੀਜ਼ ਫਾਇਰ ਰੋਕ ਦਿੱਤਾ ਗਿਆ, ਕਿ ਇਸ ਜੰਗ ਦਾ ਜਿਹੜਾ ਪ੍ਰਭਾਵ ਹੈ Canada 'ਚ ਰਹਿੰਦੇ ਸਾਡੇ ਜਿੰਨੇ ਵੀ ਸਾਡੇ ਲੋਕ ਨੇ, ਪੰਜਾਬੀ ਜਾਂ ਸਾਡੇ ਭਾਰਤੀ ਕਮਿਊਨਿਟੀ ਦੇ ਨੇ, ਉਹਨਾਂ ਤੇ ਕੀ ਅਸਰ ਪਿਆ ਹੋਊਗਾ? ਤੁਸੀਂ ਵੀ Canada 'ਚ ਰਹਿੰਦੇ ਹੋ ਤੇ ਤੁਹਾਨੂੰ ਵੀ ਪੰਜਾਬ ਨਾਲ ਬਹੁਤ ਜ਼ਿਆਦਾ ਮੋਹ ਹੈ, ਤੇ ਇਸ ਜੰਗ ਦਾ ਸਾਡੇ ਇੱਥੋਂ ਦੀ ਕਮਿਊਨਿਟੀ ਤੇ ਕੀ ਪ੍ਰਭਾਵ ਹੋਣਗੇ, ਇਹਦੇ ਲਈ ਮੈਂ ਤੁਹਾਡੀ ਜ਼ੁਬਾਨ ਤੋਂ ਤੁਹਾਡੀ ਵਿਚਾਰ ਜਿਹੜੇ ਜਾਣਨਾ ਚਾਹੂੰਗਾ ਜੀ।
ਦੇਖੋ ਜੀ, ਇਹ ਜਿਹੜਾ ਜੰਗ ਵਰਡ ਹੈ, ਇਹ ਆਪਣੇ ਆਪ 'ਚ ਹੀ ਕਹਿੰਦੇ ਨੇ ਕਿ ਜੰਗ ਤੁਹਾਨੂੰ ਖਤਮ ਕਰ ਸਕਦੀ ਹੈ ਜਾਂ ਤੁਸੀਂ ਜੰਗ ਨੂੰ ਖਤਮ ਕਰਨਾ ਹੈ। So war can end us and if you don't end war. Being Canadian, ਜੋ ਮੇਰਾ ਪਰਸਨਲ ਤਜਰਬਾ ਹੈ, ਮੈਂ ਉਹਦੇ ਤੋਂ ਕਹਿ ਸਕਦੀ ਹਾਂ ਕਿ ਜੇ ਅਸੀਂ ਹਿਸਟਰੀ ਤੇ ਬੈਕਗਰਾਉਂਡ ਦੇ ਵਿੱਚ ਜਾਈਏ ਤੇ ਜਿਹੜੀ ਸਾਡੀ ਇੰਡੋ ਪਾਕਿਸਤਾਨ ਦੀ ਵਾਰ ਹੈ, ਆਫਟਰ ਬ੍ਰਿਟਿਸ਼, ਜੇ ਇਹ ਆਪਾਂ ਇਤਿਹਾਸ ਨੂੰ ਟੱਚ ਕਰੀਏ ਤਾਂ ਚਾਹੇ 1947 ਟੂ 1948 ਹੋਈ ਹੈ, ਸਾਡੇ ਕਸ਼ਮੀਰ ਦਾ ਮਸਲਾ ਸੀ। ਉਸ ਤੋਂ ਬਾਅਦ 1967 ਜੰਮੂ ਕਸ਼ਮੀਰ ਫਿਰ ਤੋਂ ਹੋਇਆ ਹੈ। ਉਸ ਤੋਂ ਬਾਅਦ ਜਦੋਂ ਆਪਣੀ 1971 ਬੰਗਲਾਦੇਸ਼ ਵਾਲੀ ਲੜਾਈ ਸੀ, ਉਹਦੇ ਵਿੱਚ ਕਿੰਨੇ ਆਪਣੇ ਆਲਮੋਸਟ 90,000 ਜਿਹੜੇ ਟਰੂਪਸ ਹੈ ਪਾਕਿਸਤਾਨ ਦੇ, ਉਹਨਾਂ ਨੇ ਸੀਜ਼ ਫਾਇਰ ਕੀਤਾ। ਫਿਰ ਬੜੇ ਦੁੱਖ ਦੀ ਗੱਲ ਹੈ ਕਿ ਚਾਹੇ ਛੋਟੇ-ਛੋਟੇ ਕਨਫਲਿਕਟਸ ਹੋਏ ਹਨ ਤੇ ਆਪਣੀ 1999 ਦੇ ਵਿੱਚ ਜਿਹੜੀ ਕਾਰਗਿਲ ਦੀ ਲੜਾਈ ਹੋਈ ਹੈ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਅਸੀਂ ਜਿੱਥੋਂ ਜਿੱਥੋਂ ਵੀ ਮਾਈਗ੍ਰੇਟ ਹੋਏ ਹਾਂ, ਚਾਹੇ ਅਸੀਂ ਹਿੰਦੁਸਤਾਨੀ ਹਾਂ, ਚਾਹੇ ਮੇਰੇ ਪਰਿਵਾਰ ਉੱਥੇ ਹੀ ਬੈਠੇ ਹਨ ਪਾਕਿਸਤਾਨ ਦੇ ਵਿੱਚ, ਗੱਲ ਮਿੱਟੀ ਦੀ ਹੈ, ਗੱਲ ਸਾਡੇ ਮੁਲਕ ਦੀ ਹੈ। ਸਾਡੇ ਬਹੁਤ ਸਾਰੇ ਕਾਮਨ ਬੈਕਗਰਾਉਂਡਸ ਹਨ। ਸਾਡੇ ਜਿਹੜਾ ਖਾਣਾ ਸੇਮ ਹੈ, ਸਾਡੇ ਗੁਰੂ ਘਰ ਜੇ ਇੱਧਰ ਹਨ ਤਾਂ ਸਾਡਾ ਉੱਧਰ ਵੀ ਗੁਰੂ ਘਰ ਹੈ। ਸਾਡੇ ਜਿਹੜੇ ਰਿਲੀਜੀਅਸ ਹੈਗੇ ਆ, ਉਹ ਵੀ ਮਤਲਬ ਕਿ ਸੇਮ ਸਾਡੇ ਗਰਾਊਂਡਸ ਹੈਗੇ ਆ। ਬਹੁਤ ਜਜ਼ਬਾਤ ਸਾਡੇ ਜੁੜੇ ਹੋਏ ਹਨ, ਸਾਡੇ ਕਲਚਰ ਵੈਲਿਊਜ਼ ਇਕੱਠੀਆਂ ਨੇ। ਫਿਰ ਮੇਰੇ ਕਹਿਣ ਦਾ ਭਾਵ ਹੈ ਕਿ ਜੇ ਅਸੀਂ ਇਤਿਹਾਸ ਤੋਂ ਆਈਏ ਤੇ ਜਿਹੜੀ ਜੰਗ ਹੈ, ਉਹ ਪਹਿਲੀ ਗੱਲ ਤਾਂ ਅਸੀਂ ਬੀਇੰਗ ਕੈਨੇਡੀਅਨ ਹੀ ਨਹੀਂ, ਪੂਰੇ ਵਰਲਡ ਦੇ ਵਿੱਚ ਇਹਨੂੰ ਬਹੁਤਾ ਐਪਰੀਸ਼ੀਏਟ ਨਹੀਂ ਕੀਤਾ ਜਾ ਰਿਹਾ।
ਸੋ ਇਹ ਬਹੁਤ ਹੀ ਦੁੱਖ ਦੀ ਗੱਲ ਹੈ, ਨਾ ਕਿ ਮੈਂ ਬਲਕਿ ਜਿੰਨੀਆਂ ਵੀ ਲਾਅ ਇਨਫੋਰਸਮੈਂਟ ਏਜੰਸੀਜ਼ ਹਨ ਆਪਣੀਆਂ, ਜਿੰਨੇ ਕਿ ਸਾਡੀ ਆਰਮੀ ਵਿੱਚ ਇਨਵੋਲਵਡ ਹੈ ਤੇ ਆਪਣੀ ਜਿਹੜੀਆਂ ਹਕੂਮਤਾਂ ਨੇ ਦੋਨੇ ਮੁਲਕਾਂ ਦੀਆਂ, ਇਹ ਸਾਰੇ ਹੀ ਸਫਰ ਕਰ ਰਹੇ ਹਨ। ਤੇ ਇਹਦੇ ਜੋ ਮੈਂ ਸੋਚਦੀ ਹਾਂ, ਸਾਡੀ ਕੌਮ ਹੀ ਨਹੀਂ, ਬਾਕੀ ਵੀ ਵਰਲਡ ਐਟ ਲਾਰਜ, ਚਾਹੇ ਸੋਲਜਰਸ ਹਨ, ਚਾਹੇ ਸਿਵਿਲੀਅਨਸ ਹਨ, ਆਪਾਂ ਸਾਰੇ ਹੀ ਇਸ ਚੀਜ਼ ਨੂੰ ਮਤਲਬ ਦੇਖ ਰਹੇ ਹਾਂ ਕਿ ਅਸੀਂ ਬਹੁਤ ਜ਼ਿਆਦਾ ਇਸ ਚੀਜ਼ ਤੇ ਇਫੈਕਟਡ ਹਾਂ। ਜ਼ਿਆਦਾ ਜਿਹੜਾ ਇਫੈਕਟ ਹੋ ਰਿਹਾ ਸਾਡੇ ਪਰਿਵਾਰਾਂ ਤੇ ਹੋ ਰਿਹਾ, ਇਨੋਸੈਂਟ ਕਿਲਿੰਗਸ, ਜਿਹੜੀਆਂ ਮੌਤਾਂ ਹੋ ਰਹੀਆਂ ਨੇ, ਅਸੀਂ ਵੀ ਸਾਰੇ ਪਰਿਵਾਰਾਂ 'ਚ ਹਾਂ। ਤੋ ਜੰਗ, ਮੇਰੇ ਕਹਿਣ ਦਾ ਭਾਵ ਹੈ ਕਿ ਜੰਗ ਕੋਈ ਵੀ ਮਸਲੇ ਦਾ ਹੱਲ ਨਹੀਂ ਹੈ।
ਬਿਲਕੁਲ। ਜਿਵੇਂ ਕਿ ਹੁਣ ਆਪਾਂ ਨੂੰ ਸਾਰੀ ਕਮਿਊਨਿਟੀ ਨੂੰ ਵੀ ਪਤਾ, ਸਾਰੇ ਲੋਕਾਂ ਨੂੰ ਪਤਾ ਵੀ ਜਿਸ ਢੰਗ ਦੀ ਸਾਡੀ ਸੋਚ ਇੱਥੇ ਆ, ਉੱਥੇ ਪਾਕਿਸਤਾਨ ਦੀ ਵੀ ਨਹੀਂ, ਤੇ ਨਾ ਤਾਂ ਪਾਕਿਸਤਾਨ ਵਾਲੇ ਔਰ ਨਾ ਹੀ ਸਾਡੇ ਜਿਹੜੇ ਹਿੰਦੁਸਤਾਨੀ ਆਪਾਂ ਹੈਗੇ ਆ, ਕੋਈ ਜੰਗ ਨੂੰ ਪਸੰਦ ਨਹੀਂ ਕਰਦੇ, ਜੰਗ ਦਾ ਕੋਈ ਹੱਲ ਨਹੀਂ ਹੈ। ਜਿਵੇਂ ਹੁਣ ਸੀਜ਼ਫਾਇਰ ਹੋ ਗਿਆ, ਸੀਜ਼ਫਾਇਰ ਹੋਣ ਤੋਂ ਬਾਅਦ ਇਹ ਹੁਣ ਐਂ ਲੱਗਦਾ ਕਿ ਮਤਲਬ ਆਉਣ ਵਾਲੇ ਸਮੇਂ 'ਚ ਇਹ ਜਿਹੜਾ ਐਜ਼ ਪਰ ਜਿਹੜਾ ਉਹ ਅੱਗੇ ਤੋਂ ਮਤਲਬ ਕੋਈ ਇੱਦਾਂ ਦੀ ਕੋਈ ਟੈਂਡੈਂਸੀ ਨਹੀਂ ਹੋਏਗੀ ਜਿਹਦੇ ਨਾਲ ਸਾਡੀ ਜਿਹੜੀ ਆ ਉਹ ਭਾਵੁਕਤਾ ਭੜਕ ਕੇ ਦੁਬਾਰਾ ਫਿਰ ਜੰਗ ਵਾਲੇ ਪਾਸੇ ਜਾਵੇ। ਸੋ ਜਿਸ ਤਰ੍ਹਾਂ ਡੋਨਲਡ ਟਰੰਪ ਨੇ ਆਪਣੇ ਵਿੱਚ ਪੈ ਕੇ ਇੱਕ ਮਤਲਬ ਡਿਸਾਈਡ ਕਰਾਤਾ, ਕੀ ਲੱਗਦਾ ਕਿ ਇਹ ਤੋਂ ਅੱਗੇ ਜਿਹੜੀ ਸਾਡੀ ਗੱਲਬਾਤ ਉਹ ਕਿਵੇਂ ਚੱਲ ਸਕਦੀ ਹੈ ਤੇ ਕਿਵੇਂ ਆਪਾਂ ਇਹਨੂੰ ਜਿਹੜਾ ਭਾਰਤ ਸਰਕਾਰ ਕਿਸ ਢੰਗ ਨਾਲ ਇਹਨੂੰ ਡੀਲ ਕਰੇ?
ਯੈਸ, ਇਸ ਮੁਲਕ 'ਚ ਆ ਕੇ, ਜਿਵੇਂ ਕਿ ਮੈਂ ਵੀ, ਆਪਾਂ ਸਾਰੇ ਨਿਊ ਇਮੀਗ੍ਰੈਂਟਸ ਹਾਂ, ਮੈਂ ਬਹੁਤ ਕੁਝ ਸਿੱਖਿਆ ਇਸ ਮੁਲਕ 'ਚੋਂ ਕਿ ਗੱਲ ਹਮੇਸ਼ਾ ਨੈਗੋਸ਼ੀਏਸ਼ਨਸ ਤੇ ਹੁੰਦੀ ਹੈ। ਸੋ ਜਿਵੇਂ ਕਿ ਮੈਂ ਹਿਸਟਰੀ ਦੀ ਹਮੇਸ਼ਾ ਗੱਲ ਕਰਦੀ ਹਾਂ, ਚਾਹੇ ਆਪਣਾ ਸੋਵੀਅਤ ਯੂਨੀਅਨ ਹੋਏ ਤੇ ਚਾਹੇ ਯੂਨਾਈਟਿਡ ਸਟੇਟ ਅਮਰੀਕਾ, ਜਿਹੜੀਆਂ ਮੌਜੂਦਾ ਹਕੂਮਤਾਂ ਸਰਕਾਰਾਂ ਹੁੰਦੀਆਂ ਨੇ, ਉਹਨਾਂ ਦੇ ਪ੍ਰੈਜ਼ੀਡੈਂਟਸ ਹੁੰਦੇ ਨੇ, ਉਹਨਾਂ ਨੇ ਜਦੋਂ ਅਸੀਂ ਉਹਨਾਂ ਦਾ ਆੜ ਸਹਾਰਾ ਲੈਂਦੇ ਹਾਂ, ਜੰਗ ਲੱਗਦੀ ਹੈ। ਮੈਂ ਚਾਹੁੰਦੀ ਹਾਂ ਕਿ ਇਹ ਇੱਕ ਪੀਸਫੁਲ ਢੰਗ ਦੇ ਨਾਲ ਇਹਦਾ ਐਂਡ ਹੋਣਾ ਚਾਹੀਦਾ ਹੈ। ਕਹਿੰਦੇ ਘਰ ਦੇ ਵਿੱਚ ਵੀ ਕਲੇਸ਼ ਹੋ ਜਾਵੇ, ਆਪਣੇ ਪਰਿਵਾਰਾਂ ਦੇ ਵਿੱਚ ਵੀ, ਬੱਚਿਆਂ 'ਚ ਵੀ, ਭੈਣ ਭਰਾਵਾਂ 'ਚ ਵੀ ਹੁੰਦਾ। ਸੋ ਮਸਲਾ again, you can always come sit on a table and do negotiations. ਆਪਣੀ ਜੇ ਇਹਨਾਂ ਦੋਨਾਂ ਮੁਲਕਾਂ ਦੀ ਆਰਮੀ ਦੇ ਨੰਬਰਸ ਦੇਖੇ ਜਾਣ ਤੇ ਜੇ ਇੱਧਰ 160, 170 ਇੰਡੀਆ ਦੇ ਵਿੱਚ ਜਿਹੜੇ ਕਿ ਨਿਊਕਲੀਅਰ ਵਾਰਹੈਡਸ ਹੈ ਤੇ ਉਧਰ ਪਾਕਿਸਤਾਨ ਦੇ ਵਿੱਚ 170 ਟੂ 200 ਨਿਊਕਲੀਅਰ ਵਾਰਹੈਡਸ ਹੈਗੇ ਆ। ਸੋ ਮੇਰੇ ਕਹਿਣ ਦਾ ਮਤਲਬ, ਜੇ ਤੁਹਾਡੇ ਕੋਲ ਨਿਊਕਲੀਅਰ ਹੈ, ਫਿਰ ਆਰਮੀ ਵੀ ਤੁਹਾਡੇ ਕੋਲ ਹੈਗੀ ਆ। ਜੇ ਪਾਕਿਸਤਾਨ ਕੋਲੇ 5.5 ਲੱਖ, 6 ਲੱਖ, 7 ਲੱਖ ਨੰਬਰਸ ਹੈ, ਮਾਫ ਕਰਨਾ ਜੇ ਮੇਰੇ, ਹਾਂਜੀ, ਕੈਲਕੂਲੇਸ਼ਨਸ ਥੋੜਾ ਹੋਏ, ਨੰਬਰਸ ਇਹਨਾਂ ਕੋਲ ਇੰਨੇ ਆ। ਦੂਸਰੇ ਪਾਸੇ ਉਹਨਾਂ ਦੀ ਪਰਸਨਲ ਤੇ ਜਿਹੜੀ ਰਿਜ਼ਰਵ ਆਰਮੀ ਮਿਲਟਰੀ ਹੈਗੀ ਆ, ਹਿੰਦੁਸਤਾਨ ਦੀ, ਉਹ ਹੈਗੀ ਆ ਕੁੱਲ ਮਿਲਾ ਕੇ 2.4 ਮਿਲੀਅਨ। ਜੀ। ਇਹਨੂੰ ਇੱਕ ਡਰ ਤੇ ਜਿਹੜਾ ਇੱਕ ਫਿਊਚਰ ਆਪਾਂ ਦੇਖਦੇ ਹਾਂ, ਇਹਨੂੰ ਇਸ ਲਈ ਨਾ ਯੂਜ਼ ਕੀਤਾ ਜਾਵੇ, ਬਲਕਿ ਇਹਨੂੰ ਕੁਝ ਇਸ ਤਰੀਕੇ ਨਾਲ ਲਿਆ ਜਾਏ ਕਿ ਸਾਨੂੰ ਇਹਦੇ ਇਕਨੋਮਿਕ ਕੀ ਇਫੈਕਟਸ ਪੈਂਦੇ ਹਨ, ਸਾਡੇ ਇਨਫਰਾਸਟ੍ਰਕਚਰ ਤੇ ਕੀ ਇਫੈਕਟ ਪੈ ਰਿਹਾ ਹੈ, ਫਿਊਚਰ ਦੇ ਵਿੱਚ ਸਾਡੇ ਟੂਰਿਜ਼ਮ ਤੇ ਕੀ ਅਸਰ ਪੈ ਰਿਹਾ ਹੈ।
ਜੀ, ਜੀ, ਜੀ।
ਜਿੱਥੇ ਕਿ ਹਿੰਦੁਸਤਾਨ ਇੱਕ ਯੰਗ ਤੇ ਗਰੋਇੰਗ ਕੰਟਰੀ ਹੈ, ਜੀ। ਉੱਥੇ ਪਾਕਿਸਤਾਨ ਇੱਕ ਸਕੈਟਰਡ ਮੁਲਕ ਹੈ। ਇਹ ਸਿਰਫ ਆਬਾਦੀ ਪਾਕਿਸਤਾਨ 'ਚ ਨਹੀਂ ਹੈ। ਸੋ ਅਸੀਂ ਜਿੱਥੇ ਜਿੱਥੇ ਵੀ ਬੈਠੇ ਹਾਂ, ਮੇਰੇ ਦੋਨੋਂ ਮੁਲਕਾਂ ਦੇ ਜਿਹੜੀ ਸਾਡੀ ਪਾਪੂਲੇਸ਼ਨ ਜਿੱਥੇ ਜਿੱਥੇ ਬੈਠੀ ਹੈ, ਇਹਨੂੰ ਇੱਕ ਨੈਗੇਟਿਵ ਵੇ ਦੇ ਨਾਲ ਸਾਰੇ ਵਰਲਡ ਲੈਵਲ ਤੇ ਨਾ ਸਪਰੈਡ ਕੀਤਾ ਜਾਏ, ਜੀ। ਬਲਕਿ ਇਹ ਸੋਚਿਆ ਜਾਏ ਕਿ ਬਤੌਰ ਇਹਨੂੰ ਟੂਰਿਜ਼ਮ, ਇਨਫਰਾਸਟ੍ਰਕਚਰ, ਇਕਨੋਮਿਕ ਵੇ ਨਾਲ, ਫੈਮਲੀਜ਼ ਦੇ ਨਾਲ, ਐਂਟੀ ਟੈਰਰਿਜ਼ਮ ਕਿੱਦਾਂ ਇਹਨੂੰ ਆਪਾਂ ਇੱਕ ਪੋਜ਼ਿਟਿਵ ਵੇ ਦੇ ਨਾਲ ਕਿੱਦਾਂ ਲਿਆ ਸਕਦੇ ਹਾਂ। ਬਿਲਕੁਲ। ਸੋ ਫਿਊਚਰ ਜਿਹੜਾ ਉਹ ਥੋੜ੍ਹਾ ਜਿਹਾ ਸਕੂਨ ਵਾਲਾ ਹੋਣਾ ਚਾਹੀਦਾ।
ਕਿ ਇਹ ਦੋਨਾਂ ਦੇਸ਼ਾਂ ਲਈ ਹੀ ਖਤਰੇ ਦੀ ਗੱਲ ਹੈ ਵੀ ਜੇ ਕੁਝ ਉਸ ਪਾਸੇ ਵੀ ਕੋਈ ਜਿਹੜੀ ਹੈਗੀ ਐਕਟੀਵਿਟੀ, ਨੈਗੇਟਿਵ ਐਕਟੀਵਿਟੀ ਹੁੰਦੀ ਹੈ ਜਾਂ ਭਾਰਤ 'ਚ ਕੁਝ ਇਸ ਢੰਗ ਦੇ ਦਹਿਸ਼ਤਗਰਦ ਜਿਹੜੇ ਆਣ ਕੇ ਕਰਦੇ ਨੇ, ਜਿਹੜੇ ਦੋਨਾਂ ਦੇਸ਼ਾਂ ਨੂੰ ਮੇਰਾ ਖਿਆਲ ਆ ਵੀ ਉਹ ਨੁਕਸਾਨ ਪਹੁੰਚਾਉਣ ਦੀ ਗੱਲ ਕਰਦੇ ਆ। ਦੋਨਾਂ ਦੀ ਇਕਨੋਮੀ ਜਿਹੜੀ ਆ ਉਹ ਅਜੇ ਵੀਕ ਹੈ, ਪਾਕਿਸਤਾਨ ਦੀ ਹਿੰਦੁਸਤਾਨ ਨਾਲੋਂ ਵੀਕ ਹੈ। ਕਿ ਇਹਦੇ ਨਾਲ ਜਿਹੜੀ ਭਰਮਾਈ ਹੈ, ਜੰਗ ਦੀ ਭਰਮਾਈ ਜਿਹੜੀ ਇੰਨੀ ਨੁਕਸਾਨ ਹੁੰਦਾ, ਉਹਦੀ ਭਰਮਾਈ ਕਰਨੀ ਬੜੀ ਔਖੀ ਹੈ। ਕਿ ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਇੱਕ ਟੇਬਲ ਤੇ ਬੈਠ ਕੇ ਜਿਹੜੇ ਸਮਝੌਤੇ ਨਹੀਂ ਕੀਤੇ ਜਾ ਸਕਦੇ, ਕਿ ਜਾਂ ਇਹ ਰਾਜਨੀਤਿਕ ਤੌਰ ਤੇ ਇੱਦਾਂ ਦਾ ਉਹ ਉਭਾਰ ਦਿੰਦੇ ਨੇ ਸਾਰਾ ਕੁਝ ਕਿ ਉਹ ਜਿਹੜੀ ਉਹਦੀ ਜਿਹੜੀ ਦੁਖਾਂਤ ਹੈ ਉਹ ਆਮ ਲੋਕਾਂ ਨੂੰ ਜਿਹੜੀ ਆ ਉਹ ਭੁਗਤਣਾ ਪੈਂਦਾ। ਕੀ ਤੁਸੀਂ ਇਹ ਸਮਝਦੇ ਹੋ ਕਿ ਇਹ ਰਾਜਨੀਤਿਕ ਤੌਰ ਤੇ ਵੀ ਜਿਹੜੇ ਮਸਲੇ ਸਾਡੇ ਨੇ, ਚਾਹੇ ਉਹ ਕਸ਼ਮੀਰ ਦਾ ਮਸਲਾ, ਚਾਹੇ ਕਿਸੇ ਹੋਰ ਚੀਜ਼ ਦਾ ਮਸਲਾ, ਪਾਣੀਆਂ ਦਾ ਮਸਲਾ ਜਾਂ ਕਿਤੇ ਹੋਰ, ਇਹ ਸੋਲਵ ਨਹੀਂ ਹੋ ਸਕਦਾ?
ਕਹਿੰਦੇ ਜੀ ਹਰ ਮਸਲੇ ਦਾ ਹੱਲ ਹੁੰਦਾ ਔਰ ਪਰਮਾਨੈਂਟ ਸੋਲੂਸ਼ਨਸ ਵੀ ਹੁੰਦੇ ਆ। ਜੀ। ਜਿਹੜੀਆਂ ਜੰਗਾਂ ਨੇ ਤੇ ਵਾਰਸ ਹੈ, ਇਹਨੂੰ ਇੱਕ ਡਰ ਤੇ ਹਊਆ ਨਾ ਬਣਾਇਆ ਜਾਵੇ। ਜੀ। ਗੱਲ ਉੱਥੇ ਹੀ ਆਉਂਦੀ ਆ ਰਾਜਨੀਤਿਕ ਤੌਰ ਤੇ, ਹਕੂਮਤਾਂ ਦੇ ਤੌਰ ਤੇ। ਮੇਰੇ ਹਿਸਾਬ ਨਾਲ ਫੇਰ ਗੱਲ ਇਤਿਹਾਸ ਤੇ ਆਉਂਦੀ ਹੈ, ਜੀ। ਕਿ ਜੇ ਜਦੋਂ ਕਿ ਉਹ ਬ੍ਰਿਟਿਸ਼ ਮੂਵਮੈਂਟ ਸੀ, ਜੇ ਸਾਨੂੰ ਆਜ਼ਾਦੀ ਮਿਲੀ ਸੀ ਉਦੋਂ, ਜੀ। ਤੇ ਉਸ ਤੋਂ ਬਾਅਦ ਇਹ ਸਾਰਾ ਕੁਝ ਨਹੀਂ ਸੀ ਹੋਣਾ ਚਾਹੀਦਾ। ਬਿਲਕੁਲ। ਹਕੂਮਤਾਂ ਜਿਹੜੀਆਂ ਮੌਜੂਦਾ ਹੁੰਦੀਆਂ ਨੇ, ਉਹਨਾਂ ਨੇ ਕੁਝ ਫੈਸਲੇ ਐਦਾਂ ਦੇ ਲੈਣੇ ਹੁੰਦੇ ਆ ਕਿ ਜਿਹੜਾ ਅਸੀਂ ਫਿਊਚਰ ਹਮੇਸ਼ਾ ਦੇਖਦੇ ਹਾਂ। ਜੀ। ਇਹ ਸੇਮ ਪਰਿਵਾਰ ਹਨ, ਫਿਰ ਸਾਡੇ ਮਿਊਜ਼ਿਕ ਸੇਮ ਹਨ, ਸਾਡੇ ਖਾਣੇ ਸੇਮ ਹਨ, ਜੀ। ਇੱਕੋ ਹੀ ਮਿੱਟੀ ਹੈ। ਪਰ ਇਹ ਬਹੁਤ ਹੀ ਦੁੱਖ ਦੀ ਗੱਲ ਹੈ ਸੁਣਨ ਨੂੰ ਆਉਂਦੀ ਕਿ ਜੇ ਉੱਧਰ 25 ਪਰਿਵਾਰ ਉੱਧਰ ਚਲੇ ਗਏ ਤੇ 30 ਉਹਨਾਂ ਨੇ ਇੱਧਰ ਮਾਰਤੇ ਆ। ਇਹਦੇ ਵਿੱਚ ਅਗੇਨ ਸਫਰੇਜ ਤੇ ਗੱਲ ਆਉਂਦੀ ਹੈ, ਜਿਹੜੀ ਕਿ ਉਹ ਸਫਰੇਜ ਨਹੀਂ ਹੋਣੀ ਚਾਹੀਦੀ। ਜੀ। ਸੋ ਮਾਵਾਂ ਦੇ ਪੁੱਤ ਚਲੇ ਗਏ ਆ, ਆਪਣੇ ਵਿਡੋਜ਼ ਹੋ ਗਈਆਂ ਨੇ, ਮਤਲਬ ਕਿ ਬੱਚੇ ਆ, ਸਾਰੇ ਪਰਿਵਾਰ ਉੱਜੜਦੇ ਨੇ ਤੇ ਜਿਨ੍ਹਾਂ ਨੇ ਸਾਨੂੰ ਡਿਫੈਂਸ ਹੈ, ਉਹ ਕਿੰਨੀ ਸਫਰ ਕਰਦੀ ਆ, ਆਰਮੀ ਤੇ ਮਿਲਟਰੀ।
ਕਿਉਂਕਿ ਜਿੱਦਾਂ ਜਿਵੇਂ ਜੰਗ ਸ਼ੁਰੂ ਹੋਈ ਸੀ ਤੇ ਉਹ ਕਹਿੰਦੇ ਨੇ ਵੀ ਉਸ ਵੇਲੇ ਸਾਡੇ 26 ਜਿਹੜੇ ਨੇ ਉਹ ਸੰਦੂਰ ਉਜੜੇ ਸੀ। ਯੈਸ। ਤੇ ਜੇ ਇਹ ਜੰਗ ਲੰਮੇ ਸਮੇਂ ਲਈ ਹੁੰਦੀ ਜਾਂ ਜੰਗ ਸ਼ੁਰੂ ਹੋ ਜਾਂਦੀ ਤੇ ਪਤਾ ਨਹੀਂ ਕਿੰਨੇ ਕੁ ਹੋਰ ਜਿਹੜੇ ਨੇ 26,000 ਜਾਂ 26 ਲੱਖ ਵੀ ਸੰਦੂਰ ਜਿਹੜੇ ਉੱਜੜ ਸਕਦੇ ਸੀ। ਯੈਸ। ਸੋ ਸ਼ਾਂਤੀਮਈ ਢੰਗ ਦੇ ਨਾਲ ਹਰ ਚੀਜ਼ ਦਾ ਕੋਈ ਨਾ ਕੋਈ ਹੱਲ ਹੁੰਦਾ। ਹਾਂਜੀ। ਹੁਣ ਅਸੀਂ ਸਮਾਜ ਨੂੰ ਜਾਂ ਸਾਡੇ ਦੇਸ਼ ਦੀਆਂ ਜਿਹੜੀਆਂ ਸਾਡੀਆਂ ਰਾਜਨੀਤਿਕ ਧਿਰਾਂ ਨੇ, ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ, ਕੀ ਸੰਦੇਸ਼ ਦੇਣਾ ਚਾਹੁੰਦੇ ਆ, ਜਿਹਦੇ ਨਾਲ ਆਉਣ ਵਾਲੇ ਭਵਿੱਖ 'ਚ ਇੱਦਾਂ ਦਾ ਕੋਈ ਹੋਰ ਜਿਹੜਾ ਉਹ ਘਟਨਾ ਨਾ ਘਟੇ, ਜਿਹਦੇ ਨਾਲ ਬਹੁਤ ਵੱਡੇ ਪੱਧਰ ਤੇ, ਜਿਵੇਂ ਪੰਜਾਬ 'ਚ ਤੁਸੀਂ ਵੇਖਿਆ, ਬਲੈਕ ਆਊਟ ਰਹੀ ਹੈ ਔਰ ਕਈ ਕਈ ਦਿਨ ਜਿਹੜੇ ਉੱਥੇ ਗਰਮੀ ਸੀ, ਬੱਚੇ ਵਿਚਾਰੇ ਵਿਲਕਦੇ ਰਹੇ ਨੇ ਔਰ ਬਹੁਤ ਵੱਡਾ ਨੁਕਸਾਨ 71 'ਚ ਵੀ, 65 'ਚ ਵੀ ਬਹੁਤ ਵੱਡੇ ਪੱਧਰ ਤੇ ਆ। ਇੱਦਾਂ ਦੀ ਸਿਚੁਏਸ਼ਨ ਪੈਦਾ ਨਾ ਹੋਵੇ, ਉਹਦੇ ਲਈ ਤੁਸੀਂ ਕੀ ਸਾਡੇ ਸਮਾਜ ਨੂੰ, ਸਾਡੇ ਦੇਸ਼ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕੈਨੇਡਾ 'ਚ ਬਹਿ ਕੇ?
ਮੇਰਾ ਜੀ ਬਤੌਰ ਕੈਨੇਡੀਅਨ, ਤੇ ਜਦੋਂ ਜਿੱਥੇ ਅਸੀਂ ਪੈਦਾ ਹੋਏ, ਜੰਮੇ ਪਲੇ ਅਸੀਂ, ਉੱਥੋਂ ਜਿੱਥੋਂ ਮੈਂ ਆਈ ਹਾਂ, ਮੈਂ ਸਾਰਾ, ਨਾ ਕਿ ਹਿੰਦੁਸਤਾਨ ਪਾਕਿਸਤਾਨ ਦੀ ਵਾਰ, ਜਿਹੜੀਆਂ ਵੀ ਜੰਗਾਂ ਆਪਣੇ ਪੂਰੇ ਵਰਲਡ ਦੇ ਵਿੱਚ ਲੱਗਦੀਆਂ ਹਨ, ਮੇਰੀ ਸਾਰਿਆਂ ਨੂੰ ਹੱਥ ਜੋੜ ਕੇ, ਖਾਸ ਕਰਕੇ ਮੌਜੂਦਾ ਜਿਹੜੀਆਂ ਹਕੂਮਤਾਂ ਨੇ, ਸਰਕਾਰਾਂ ਨੇ, ਉਹਨਾਂ ਦੇ ਪ੍ਰੈਜ਼ੀਡੈਂਟਸ ਹੈ, ਇਹੀ ਆਸ ਵੀ ਹੈ ਅਤੇ ਬੇਨਤੀ ਹੈ ਕਿ ਇਹਨੂੰ ਇੱਕ ਪੀਸਫੁਲ ਤੇ ਢੰਗ ਨਾਲ ਬੈਠ ਕੇ ਟੇਬਲ ਤੇ ਹੱਲ ਕੀਤਾ ਜਾਵੇ, ਨਾ ਕਿ ਜੰਗਾਂ ਨਾਲ। ਇਹਦੇ ਵਿੱਚ ਬਹੁਤ ਇਨੋਸੈਂਟ ਮੌਤਾਂ ਮਤਲਬ ਹੁੰਦੀਆਂ ਨੇ ਤੇ ਇਹਨੂੰ ਜਿੰਨੀ ਵੀ ਆਪਾਂ ਘੱਟ ਤੋਂ ਘੱਟ ਕਿਲਿੰਗਸ ਨੂੰ ਮੱਦੇਨਜ਼ਰ ਰੱਖ ਕੇ, ਜੰਗਾਂ ਤਾਂ ਜੰਗਾਂ ਹੀ ਹੁੰਦੀਆਂ ਨੇ। ਜੀ। ਕਿਉਂਕਿ ਆਪਾਂ ਸਾਰੇ ਅਗੇਨ ਸੇਮ ਬੈਕਗਰਾਉਂਡਸ ਹਨ, ਇਹਨੂੰ ਜਿੰਨਾ ਵੀ ਹੋ ਸਕਦਾ ਆ ਕੋਲੈਬੋਰੇਸ਼ਨ ਹੋ ਸਕਦੀ ਹੈ। ਜੀ। ਔਰ ਜਿਹੜੀ ਕੋਈ ਬਹੁਤ ਵੱਡੇ ਮਸਲੇ ਨਹੀਂ ਹਨ, ਇਹਨੂੰ ਕਿਸੇ ਤਰੀਕੇ ਆਪਾਂ ਵਾਈਂਡ ਅਪ ਪੋਜ਼ਿਟਿਵ ਤਰੀਕੇ ਨਾਲ ਵੀ ਕਰ ਸਕਦੇ ਹਾਂ, ਤਾਂ ਕਿ ਫਿਊਚਰ ਦੇ ਵਿੱਚ ਸਾਨੂੰ ਬਲੈਕ ਆਊਟਸ ਨਾ ਹੋਣ, ਸਾਨੂੰ ਸੀਜ਼ ਫਾਇਰਸ ਨਾ ਕਰਨੇ ਪੈਣ, ਸਾਡੀ ਆਊਟਰੇਜ ਹੈ, ਸਾਨੂੰ ਗਰੀਫ 'ਚ ਨਾ ਰਹਿਣਾ ਪਵੇ। ਇਹਦੇ ਨਾਲ ਲੋਕਾਂ ਦੇ ਦਿਲਾਂ 'ਚ ਬਹੁਤ ਫਰਕ ਪੈਂਦੇ ਹਨ। ਨਫ਼ਰਤ ਦਾ ਜਿਹੜਾ ਹੈ ਉਹ ਮੈਸੇਜ ਨਾ ਫੈਲਾਇਆ ਜਾਏ, ਬਲਕਿ ਸ਼ਾਂਤੀ ਤੇ ਪਿਆਰ ਨਾਲ ਅਸੀਂ ਸਾਰੇ ਯੂਨਾਈਟ ਹੋ ਕੇ ਰਹੀਏ and we have a same blood, we have same backgrounds. ਮੇਰਾ ਇੰਨਾ ਹੀ ਕਹਿਣਾ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਮੈਮ। ਸੋ ਇਹ ਸੀ ਮੈਡਮ ਤ੍ਰਿਪਤ ਅਟਵਾਲ ਜੀ, ਜਿਨ੍ਹਾਂ ਨੇ ਭਾਰਤ ਔਰ ਪਾਕਿਸਤਾਨ ਦੀ ਜੰਗ ਦਾ ਜੋ ਪ੍ਰਭਾਵ ਸਾਡੇ ਕੈਨੇਡਾ 'ਚ ਰਹਿੰਦੇ ਸਾਡੇ ਪ੍ਰਵਾਸੀ ਨੇ, ਸਾਰੇ ਪੰਜਾਬ ਤੋਂ, ਕੋਈ ਇੰਡੀਆ ਤੋਂ ਨੇ। ਸੋ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ। ਸੋ ਚੰਗਾ ਹੋਵੇ ਕਿ ਸਾਡੀਆਂ ਸਰਕਾਰਾਂ ਜਿਹੜੀਆਂ ਨੇ, ਇਹਨੂੰ ਰਾਜਨੀਤਿਕ ਤੌਰ ਤੇ ਹਰ ਮਸਲੇ ਦਾ ਹੱਲ ਜਿਹੜਾ ਕੀਤਾ ਜਾ ਸਕਦਾ। ਸੋ ਆਉਣ ਵਾਲੇ ਭਵਿੱਖ 'ਚ ਇੱਦਾਂ ਦੀ ਕੋਈ ਨਾ ਗੱਲ ਹੋਵੇ, ਇਹ ਮੈਮ ਨੇ ਅਰਦਾਸ ਵੀ ਕੀਤੀ ਹੈ ਤੇ ਉਹਨਾਂ ਨੇ ਅਪੀਲ ਵੀ ਕੀਤੀ ਹੈ ਸਾਡੇ ਦੋਨਾਂ ਦੇਸ਼ਾਂ ਦੀਆਂ ਪ੍ਰਧਾਨ ਮੰਤਰੀ ਔਰ ਪੋਲੀਟੀਸ਼ਨ ਪਾਰਟੀਆਂ ਨੂੰ। ਸੋ ਆਓ ਫਿਰ ਮਿਲਦੇ ਹਾਂ ਇੱਕ ਨਵੇਂ ਪ੍ਰੋਗਰਾਮ ਦੇ ਨਾਲ, ਇੱਕ ਨਵੇਂ ਹੋਰ ਗੱਲਬਾਤ ਲੈ ਕੇ। ਉਦੋਂ ਤੱਕ ਦਿਓ ਸਾਨੂੰ ਇਜਾਜ਼ਤ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਮੈਮ ਤੁਹਾਡਾ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਖਾਸ ਧੰਨਵਾਦ Canada tabloid ਦਾ ਅਤੇ ਖਾਸ ਧੰਨਵਾਦ ਤੁਹਾਡਾ ਵੀਰ ਜੀ, ਲਿਸ਼ਕਾਰਾ ਟੀਵੀ ਦਾ, ਹਾਂਜੀ, ਜਿਨ੍ਹਾਂ ਕਿ ਮੇਰੇ ਥਾਟਸ ਤੇ ਐਕਸਪੀਰੀਅੰਸ, ਬਹੁਤ ਹੀ ਸੰਜੀਦਗੀ ਜਿਹੜੇ ਆਪਣੇ ਮੂਮੈਂਟਸ ਹੈ, ਸਾਰੇ ਵਰਲਡ ਦੇ ਵਿੱਚ ਇਹ ਫਿਕਰ ਪਿਆ ਹੋਇਆ ਹੈ ਤੇ ਤੁਸੀਂ ਸ਼ੇਅਰ ਕਰਨ ਦਾ ਮੌਕਾ ਬਖਸ਼ਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much.
ਧੰਨਵਾਦ ਜੀ।